ਗੁਰਦਾਸਪੁਰ ਦੇ ਪਿੰਡ へ ਮਰਾਜਪੁਰ ਵਿੱਚ ਜੰਗਲੀ ਜੀਵ ਸਾਂਬਰ ਨੇ ਪਾਇਆ ਪਰ ਤੋਂ ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੇ ਅਧਿਕਾਰੀ 2 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਜੰਗਲੀ ਜੀਵ ਨੂੰ ਕੀਤਾ ਗਿਆ ਰੈਸਕਿਊ ਕਿਹਾ ਕਤਲੌਰ ਵਿਖੇ ਇਸ ਜੰਗਲੀ ਜੀਵ ਨੂੰ ਛੱਡਿਆ ਜਾਵੇਗਾ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਜੰਗਲੀ ਜੀਵ ਦਿਖਾਈ ਦਿੰਦੇ ਹਨ ਤਾਂ ਉਹਨਾਂ ਨੂੰ ਮਾਰਿਆ ਨਾ ਜਾਵੇ ਤੁਰੰਤ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਇਹਨਾਂ ਜਾਨਵਰਾਂ ਨੂੰ ਸੁਰੱਖਿਅਤ ਜੰਗਲਾ ਵਿੱਚ ਪਹੁੰਚਾਇਆ ਜਾ ਸਕੇ ਚਾਵਾ ਚਾਵਾ ਨਿੰਦਰ ਵੇਖ ਓਏ ਤੂੰ ਕੀ ਕਰੇ ਜੇ ਤੂੰ ਬੰਨਿਆ ਨਹੀਂ ਨਹੀਂ ਚਾਹ ਚਾਹ ਦਰਮਾਦ ਦੀ ਛੋਟੀ ਚਾਵਾ ਚਾਵਾ ਤੇ ਮਰੀ ਜੇ ਨਹੀਂ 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 ਕਿ ਸੋਹਣੇ ਮਾਰ ਓਏ ਕੁੱਤਾ ਛੁੱਟ ਬਲੇ ਜਾ ਦੇ ਕੁੱਤਾ ਛੁੱਟ 走！站住！站！ ਬਾਬੋ ਵਾਲਾ ਫੜਿਆ ਕਿ ਤੂੰ ਆ ਨੀ ਨਾ ਬਾਬੋ ਫੜਿਆ ਜਾਂਦੇ ਬਤਾ ਦੇ ਤੂੰ ਆਹੀ ਵਾਪਸ ਮੋੜ ਕੇ ਆਂ ਤਾਂ ਛੇ ਵਾ ਟਾਈਮ ਲੱਗਾ ਮੈਂ ਨਾ ਭਾਈ ਬੜੇ ਮਿਲਦੇ ਪਿੱਛੇ ਪੰਡਲਾ ਸ਼ੀਲ ਪਲਟੇ ਮਾਰਦੇ ਤੱਕਣਗੇ ਦਸਾ ਤੂੰ ਕਿਹਦੀ ਛੱਡਦੀ ਓ ਕੀ ਕਰ ਕਿਸ ਤਰ੍ਹਾਂ ਪੁੱਛ ਹੈ ਮੈਂ ਪੁੱਛ ਕਿਥੇ ਖੜਦੇ ਓ ਪੁੱਛ ਕੇ ਲੈ ਕਿੱਥੇ ਦੱਸ ਹੈਲੋ ਸਤਿ ਸ਼੍ਰੀ ਅਕਾਲ ਜੀ ਹੋੜਾ ਤੇਰੀ ਮਾਂ ਹੀ ਹੋਣੀ ਸਾਡੇ ਆਪ ਵੇਖਣੂਗਾ ਪਲੇਟ ਚ ਬਣਾ ਲਾ ਘੰਟੀ ਤੁਹਾਡੇ ਵੀ ਬਣਾਉਣੀ ਕਿ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ ਆ ਜਾਓ ਭਾਈ ਤੁਸੀਂ ਆ ਜਾਓ ਬੰਨਿਆ ਵਾ ਜੀ ਨਹੀਂ ਨਹੀਂ ਨਾ ਸੁਣਦਾ ਨਹੀਂ ਵੀ ਰਮੀ ਮੈਨੂੰ ਸੁਆਹ ਜਾ ਬੋਸਲਾ ਕੰਸਟਾਇਆ ਕੇ ਬੰਦੇ ਆ ਇਥੋਂ ਕੁੱਤੇ ਨੂੰ ਉਹਨੇ ਵਿਚਾਰੇ ਨੇ ਲੜਕੇ ਛੰਡਾਇਆ ਚਲੇ ਕਰਨ ਚਾਹਤੇ ਨੇ ਨਾ ਲਾਉਂਗਾ ਹੋਰ ਮਾਈਡ ਆਣਾ ਲਖੋਈ ਲੈ ਨਹੀਂ ਦੂਣੀ ਪੂੜੀ ਦੂਣੀ ਕੜੀ ਪੜੀ ਜੀ ਤੁਸੀਂ ਵਾਲੀ ਪਰ ਆਇਆ ਉਹ ਨਾ ਥੋੜੇ ਹੋਣਾ ਨਾ ਉਧਰੋਂ ਮੋੜੀੋਂ ਆਏਗਾ ਜੋ ਜਿੰਨਰ ਸੋਹਣੀ ਗੇ ਤੂੰ ਪੈਣੋ ਮੈਂਨੇ ਕਬੜ ਦਫਾ ਕਰਾ ਰਿਹਾ ਆਹ ਆਹ ਵੀਡੀਓ ਦਾ ਆਪ ਨੂੰ ਨਾ ਮਾਹ ਆ ਲਿਆ ਕੁੱਤੇ ਦੀ ਦੇਖੀ ਠੀਕੀ ਦੌਰ ਗਿਆ ਗਿਆ ਤੂੰ ਪਲਟਾ ਤੀਂ ਹਾਂ ਹਾਂ ਇਹ ਮਾ आस ले <laughs> ला ਆਹ ਦਾਦਰ ਤੁਸੀਂ ਲਿਆਂਦੇ ਈ ਅਸੀਂ ਤੁਹਾਡੀ ਲਿਆਂਦੇ ਸੀ ਚਲੋ ਠੀਕ ਆ ਅਜੀ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡਾ ਪਿੰਡ ਮਹਾਰਾਜਪੁਰ ਕਰਨਾਲ ਚੰਦ ਮੇਰਾ ਨਾਂ ਆ ਤੁਸੀਂ ਕਿੱਥੇ ਦੇਖਿਆ ਇਹਨੂੰ ਕਿਵੇਂ ਦੇਖਿਆ ਇਹ ਆਹੀਂ ਵੇਖਿਆ ਇਹਨੂੰ ਸੱਪੜ ਦਾ ਜਦੋਂ ਰੱਸਾ ਪਾਇਆ ਸੀ ਇਹਨੂੰ ਉਪਰੇ ਬੰਦੇ ਸੀ ਇੱਕ ਦੇ ਕੰੱਚ ਮੁੰਦਰਾ ਸੀ ਸਿਕਿਉਰਿਟੀ ਵਾਲਿਆਂ ਦੇ ਕੋਲ ਹੀ ਠੀਕ ਆ ਜੀ ਜਦੋਂ ਮੈਂ ਘਰੋਂ ਦਾ ਉਡਾਇਆ ਮੈਨੂੰ ਪਤਾ ਲੱਗਾ ਤੇ ਮੈਂ ਆਣ ਕੇ ਉਹਨਾਂ ਨੇ ਕਹੇ ਪੁਲਿਸ ਨੂੰ ਫੋਨ ਕਰੋ ਉਹ ਕਹਿੰਦਾ ਹੀ ਪਰਸ ਨੂੰ ਫੋਨ ਕਰਤਾ ਪੁਸਾਰੀ ਆ ਹਾਂ ਕੌਣ ਕਹਿੰਦਾ ਉਹ ਬੰਦੇ ਜਿਹੜਾ ਬੰਨਿਆ ਫੇਰ ਮੇਰੇ ਮਾਖਾ ਵੀ ਇਹਨੂੰ ਛੱਡ ਦੋ ਮੈਨੂੰ ਆਹਣਾ ਕਹਿ ਵੀ ਤੂੰ ਕੌਣ ਹੈ ਛਡਾਣਾ ਮਾਖਾ ਇਹ ਮੱਤ ਪਸ ਵੀ ਕੌਣ ਹੈ ਛਡਾਣ ਵਾਲਾ ਤੇ ਮੈਂ ਨਾ ਕੋ ਲੱਗ ਪਏ ਮੇਰੇ ਇੱਕ ਬੰਦੇ ਦਾ ਉਹ ਦੋ ਜਣੇ ਮੈਂ ਕੱਲਾ ਸੀ ਮੇਰਾ ਪਰਨਾ ਲੱਤ ਕੇ ਥਲੇ ਜਾ ਪਿਆ ਤੇ ਮੈਂ ਛਡਾਤਾ ਜੋੜ ਲੱਤਾ ਬਣੀ ਦੇ ਦੁਨੀ ਅਗਲੀਆਂ ਦੀ ਛਡਾਤਾ ਮੈਂ ਤੇ ਮੁਰਦੇ ਹੋਣਾ ਲੱਗੇ ਆਪਣੇ ਇੱਕ ਲੇਡੀ ਆ ਉਹਦਾ ਪਤੀ ਨਹੀਂ ਉਹਦੇ ਬਜਰੇ ਚ ਮੁਰਕਾ ਜਾ ਪੜਿਆ ਕੋਈ 10 ਮਿੰਟ ਉੱਥੇ ਬੈਠਾ ਮੁਰਕਾ ਉੱਥੋਂ ਬਹਿ ਕੇ ਤਾਂ ਮੁਰਕਾ ਇਧਰ ਨੂੰ ਆ ਗਿਆ ਆ ਗੱਲ ਹੁਣ ਸਾਡੇ ਵੱਲੋਂ ਇਹਨੂੰ ਫੜ ਕੇ ਰੱਖਿਆ ਹਾਂ ਫੜ ਕੇ ਰੱਖਿਆ ਆ ਵੀ ਇਹ ਐ ਸਾਡਾ ਇਰਾਦਾ ਹੈ ਵੀ ਜੰਗਲਾਤ ਵਾਲਿਆਂ ਨੇ ਵੀ ਇਹਨੂੰ ਮਤਲਬ ਚੰਗੀ ਜਗ੍ਹਾ ਤੇ ਪਹੁੰਚਾਇਆ ਹਾਂ ਹਾਂ ਇਗਲਾਜ਼ ਮੈਂ ਆਪਣੇ ਕੋਲ ਕਰਾ ਦੇਣਾ ਜਿੱਥੇ ਮਹਿਮਾ ਕਹਿੰਦਾ ਮੈਂ ਛੱਡਣ ਕਿੰਸੇ ਪਾਸੋਂ ਦੱਸ ਦਿਓ ਕਿ ਨਾ ਆਇਆ ਤੇ ਕਿੱਥੋਂ ਆਇਆ ਹੈ ਤੇ ਕੀ ਕਿਹਨਾਂ ਨੇ ਦੇਖਿਆ ਹੈ ਇਹਨੂੰ ਦੇਖੋ ਇਹ ਜੰਗਲੀ ਜੀਵ ਹੈ ਕੋਈ ਇਹ ਲੋ ਸਾਡੇ ਪਿੰਡ ਹਮਰਾਜਪੁਰ ਵਿੱਚ ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜ ਆਉਣ ਡਿਆ ਵਾ ਕਿੱਲੇ ਨੇ ਦੇਖਿਆ ਸਪਰ ਤੇ ਇਹ ਸਾਡੇ ਪਿੰਡੋ ਸਾਡੇ ਚਾਚਾ ਜੀ ਨੇ ਕਰਨ ਨੂੰ ਨਹੀਂ ਕੋਈ ਪਿੰਡ ਇਧਰੋਂ ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਸੀ ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ ਸਾਡੇ ਪਿੰਡ ਇਹਨਾਂ ਨੂੰ ਮੁੜ ਕੇ ਇੱਦਣ ਲੜ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਸ਼ਹਿਦਾਇ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਗਰਦਾਸਪੁਰੋਂ ਆ ਕੇ ਇੱਥੇ ਤੇ ਆਪਣੇ ਥਾਣੇ ਸਦਰ 'ਚ ਫੋਨ ਕਰਕੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਆਪਣੇ ਫੋਰੈਸਟ ਟੀਮ ਦਾ ਤੇ ਉਹਨਾਂ ਨੇ ਮੈਂ ਫੋਨ ਕਰਤਾ ਤੇ ਉਹ ਇਹਨੂੰ ਰੈਸਕਿਊ ਕਰਨ ਲਈ ਆ ਰਹੇ ਆ ਥੋੜੀ ਦੇਰ 'ਚ ਇੱਥੇ ਇਹ ਹੁਣ ਕਿਦਾਂ ਨੇ ਹਾਲਾਤ ਕਿਦਾਂ ਹਾਲਾਤ ਠੀਕ ਨੇ ਇਹਨੂੰ ਪਾਣੀ ਪੁਣੀ ਪੀਤਾ ਵਾ ਪਰ ਇਹਨੂੰ ਇਹ ਹੈ ਕਿ ਹੁਣ ਬੰਨ ਕੇ ਰੱਖਿਆ ਇੱਥੇ ਸਗਤ ਨੂੰ ਪਚੀ ਦੀ ਭੁੱਖੀ ਵੀ ਹੈ ਬਚਾਰੇ ਦੀ ਤੇ ਹੁਣ ਸਾਨੂੰ ਪਤਾ ਨਹੀਂ ਇਹ ਖਾਂਦਾ ਕੀ ਹੈ ਕੀ ਨਹੀਂ ਖਾਂਦਾ ਉਦਾਂ ਕਣਕ 'ਚ ਪਿਆ ਪਰ ਖਾਂਦਾ ਨਹੀਂ ਹੈ ਜੇ ਕੁਝ ਵੀ ਹੁਣ ਜਦੋਂ ਟੀਮ ਆਉਂਦੀ ਹੈ ਰੈਸਕਿਊ ਟੀਮ ਤੋਂ ਉਹਨੂੰ ਅਸੀਂ ਜਿਹੜਾ ਉਹਨਾਂ ਨੂੰ ਸਪੁਰਦਤ ਕਰ ਦੇਣਾ ਵਾ ਅੱਜ ਸਰ ਕੀ ਨ ਆਇਆ ਤੇ ਅੱਜ ਵੀ ਪਹੁੰਚੇ ਹੋ ਇੱਕ ਇੱਕ ਕਿਹੜੀ ਮਾਹਕਮਾ ਵਿੱਚ ਜਿਹੜੇ ਸਰ ਅਸੀਂ ਇੱਥੇ ਪਹੁੰਚਿਆ ਮਹਾਰਾਜਪੁਰ ਤੇ ਕੀ ਬਣੇ ਮੈਂ ਇਧਰ ਮਹਾਰਾਜਪੁਰ ਪੰਚਾਇਤ ਦੇ ਫੋਨ ਕੀਤਾ ਸੀ ਇਹ ਸ਼ਾਂਭਰ ਹੈ ਜੀ ਇੱਕ ਅਸੀਂ ਵਾਈਲਡਲਾਈਫ ਫੋਰਸ ਡਿਪਾਰਟਮੈਂਟ ਦੇ ਮੁਲਾਜ਼ਮਾਂ ਇਹਨੂੰ ਹੁਣ ਲੈ ਕੇ ਚੱਲੇ ਆਂ ਇਨਾ ਕੋਲੋਂ ਤੇ ਜਾਵਾਂਗੇ ਇਹਨੂੰ ਲੀਜ ਕਤੌੜ ਜਾ ਕੇ ਕੀਤਾ ਜਾਏਗਾ ਕਤੌੜ ਤਨਜੀ ਸਰ ਇਹ ਕਿੱਥੋਂ ਆਉਂਦੇ ਆ ਕਿੱਥੋਂ ਕਿਦਾ ਨੇ ਇਹ ਸਰ ਇਦਾਂ ਹੀ ਭੜਕਦੇ ਰਹਿੰਦੇ ਜਦਾਂ ਜੰਗਲਾਂ ਜੰਗਲਾਂ 'ਚ ਰਹਿੰਦੇ ਨੇ ਜਦੋਂ ਗੱਲ ਕੀ ਧੁੰਦ ਪੈਂਦੀ ਆ ਇਹਦੇ ਮਗਰ ਕੁੱਤੇ ਘੱਟੇ ਪੈ ਜਾਂਦੇ ਤੇ ਬਾਹਰ ਨਿਕਲ ਆਉਂਦੇ ਨੇ ਹੁਣ ਤੁਹਾਡੇ ਵੱਲੋਂ ਰੈਸਕਿਊ ਕੀਤਾ ਗਿਆ ਜੀ ਹਾਂਜੀ ਰੈਸਕਿਊ ਕੀਤਾ ਗਿਆ ਸਰ ਇਹ ਨਾ ਇਹ ਨਾ ਜੀ ਸਾਂਬਰ ਜਿਹੜਾ ਸੀ ਇਹਨਾਂ ਨੂੰ ਮਹਿਕਮੇ ਵਾਲਿਆਂ ਨੂੰ ਸਪੁਰਦ ਕਰ ਦੇਣ ਲੱਗੇ ਆ ਪਰ ਅੱਗੇ ਵੀ ਵੀਡੀਓ 'ਚ ਮੈਂ ਦੱਸਿਆ ਕਿ ਇੱਥੇ ਸਾਡੇ ਪਿੰਡ ਦੇ ਨੇ ਕਰਨੈਲ ਚੰਦ ਜਿਨ੍ਹਾਂ ਨੇ ਇਹਨੂੰ ਛੁਡਾਇਆ ਤੇ ਜਿਹੜੇ ਬੰਦੇ ਕੋਈ ਪਹਿਲਾਂ ਫੜਿਆ ਸੀ ਜਿਨ੍ਹਾਂ ਨੇ ਇਹ ਲੱਤਾਂ ਬਣੀਆਂ ਸੀ ਜਿਹੜਾ ਇਹਦਾ ਸ਼ਿਕਾਰ ਕਰਕੇ ਲੈ ਕੇ ਜਾਣ ਲੱਗੇ ਉਹਨਾਂ ਚੋਂ ਇੱਕ ਕੋਈ ਸਾਇਲਾ ਪੁੱਤਰ ਬਲਵਿੰਦਰ ਸਿੰਘ ਵਾਸੀ ਧਬੂੜੀ ਜਿਹੜਾ ਇਹਦੇ ਹੱਥੀ ਪਿਆ ਤੇ ਜਿਹੜੇ ਇਹਦਾ ਸ਼ਿਕਾਰ ਕਰਕੇ ਖਾਣ ਲੱਗੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹ ਬੇਕਸੂਰ ਨੂੰ ਜਿਹੜੇ ਨੂੰ ਹੱਥੀ ਪਾ ਕੇ ਉਹਨਾਂ ਨੇ ਮਾਰਿਆ ਉਹਦਾ ਉਹਨੂੰ ਇਨਸਾਫ ਦਿੱਤਾ ਜਾਵੇ